ਇਸ ਟੋਬੇ ਦਾ ਤੁਸੀਂ ਵੇਖੋ, ਟੋਬੇ ਦੇ ਸਾਹਮਣੇ ਖੜੇ ਆ।
ਫਿਰ ਇਹ ਸਮਾਪਤੀ ਕਰ ਲਓ।
ਮੈਂ ਆ ਤੁਸੀਂ ਬੋਰਡ ਵੀ ਪਾਸੇ ਕਰੋ ਜਰਾ, ਆ ਬੋਰਡ ਜਰਾ ਇਹ ਥੋੜਾ ਜਿਹਾ ਪੜ੍ਹ ਲਓ, ਇਹਦੇ ਨਾਲ ਕਾਫੀ ਚੀਜ਼ ਕਲੀਅਰ ਹੋ ਜਾਂਦੀ ਹੈ। ਬਾਕੀ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰ ਦਿੰਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮਨਜੀਤ ਸਿੰਘ, ਜੋ ਪੁੱਤਰ ਗੁਰਚਰਨ ਸਿੰਘ, ਮਨਜੀਤ ਸਿੰਘ ਇਸ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਹਨ, ਉਹਨਾਂ ਦੇ ਮਾਮੇ ਦਾ ਲੜਕਾ ਹੈ। ਆ ਇਹ ਮਾਮਾ ਮਾਮੇ ਭੂਆ ਦੇ ਹਨ ਔਰ ਇਹਨਾਂ ਨੇ ਪੰਚਾਇਤ ਦੇ ਮੋਹਤਬਰ ਬੰਦਿਆਂ ਨੂੰ ਬੇਨਤੀ ਕੀਤੀ ਕਿ ਆਪਾਂ ਨੂੰ ਬੜੀ ਦਿੱਕਤ ਹੈ ਤੁਹਾਨੂੰ ਸਾਰਿਆਂ ਨੂੰ ਗੰਦੇ ਪਾਣੀ ਦੀ, ਨਾਲੀਆਂ ਦੀ, ਬਾਰਿਸ਼ਾਂ 'ਚ ਬੁਰਾ ਹਾਲ ਹੋ ਜਾਂਦਾ ਬਸਤੀ ਦਾ।
ਇੱਕ ਕਿਹਨਾਂ ਨੇ ਕਿਹਾ ਸਰ, ਕਿਹਨਾਂ ਨੇ ਕਿਹਾ ਇਹ ਗੱਲ?
ਇਹ ਮਨਜੀਤ ਸਿੰਘ ਨੇ ਕਿਹਾ ਇਹਨਾਂ ਨੂੰ।
ਕੌਣ ਨੇ ਜੀ ਉਹ, ਕੌਣ ਨੇ ਉਹ ਸਰ?
ਮਨਜੀਤ ਸਿੰਘ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਮੇ ਦੇ ਮੁੰਡੇ ਹੈ, ਸਕੇ ਕਜ਼ਨ ਹੈ,
ਜੀ।
ਸਰ, ਉਹਨਾਂ ਦੇ ਪੋਤੇ ਹੈ ਜੀ।
ਭਰਾ ਹੈ।
ਨਹੀਂ ਨਹੀਂ, ਮਾਮੇ ਦਾ ਮੁੰਡਾ।
ਮਨਜੀਤ ਸਿੰਘ ਉਹਨਾਂ ਦੇ ਮਾਮੇ ਦੇ ਮੁੰਡੇ ਹੈ। ਓਕੇ, ਜੇ ਮੈਂ ਗਲਤ ਹੋਵਾਂ ਤਾਂ ਪਲੀਜ਼।
ਕੋਈ ਨੀ, ਦੱਸ।
ਠੀਕ ਹੈ, ਹਾਂ। ਸੋ ਉਹਨਾਂ ਨੇ ਦੋ ਹਜ਼ਾਰ ਅਠਾਰਾਂ ਚ ਪਿੰਡ ਦੇ ਲੋਕਾਂ ਨੂੰ ਇਕੱਠਾ ਕਰਕੇ ਵੀ ਆਪਾਂ ਨੂੰ ਬੜੀ ਦਿੱਕਤ ਹੈ ਇਹ ਗੰਦੇ ਪਾਣੀ ਦੀ ਨਿਕਾਸੀ ਦੀ, ਮੈਂ ਆਪਦੀ ਜੋ ਵੀ ਮੇਰੀ ਜ਼ਮੀਨ ਹੈ, ਜ਼ਮੀਨ 'ਚ ਜਿਹੜਾ ਮੇਰੇ ਕੋਲ ਜਿਹੜੀ ਹੈਗੀ ਹੈ ਵਕਫ ਬੋਰਡ ਦੀ ਜ਼ਮੀਨ ਹੈ ਤੇ ਦੂਜੀ ਵੀ ਹੈ ਮੇਰੇ ਕੋਲ, ਮੈਂ ਉਹਦੇ ਚੋਂ ਅੱਧਾ ਕਿੱਲਾ, ਚਾਰ ਕਨਾਲਾਂ ਮੈਂ ਪੰਚਾਇਤ ਨੂੰ ਦੇਣਾ ਤਾਂ ਕਿ ਗੰਦੇ ਪਾਣੀ ਦਾ ਨਿਕਾਸ ਹੋਵੇ। ਤੁਸੀਂ ਮੇਰੇ ਸਿਰ ਤੇ ਹੱਥ ਰੱਖੋ, ਮੈਨੂੰ ਤੁਸੀਂ ਸਰਪੰਚ ਬਣਾ ਦਿਓ। ਪਿੰਡ ਵਾਲਿਆਂ ਨੇ ਇੱਕ ਅਸਟਾਮ ਸਾਰਾ ਲਿਖਿਆ ਗਿਆ। ਇਹ ਅਸਟਾਮ ਹੈ ਜੀ ਦੋ ਹਜ਼ਾਰ ਅਠਾਰਾਂ ਦਾ, ਪੰਜ ਸੌ ਰੁਪਏ ਦੇ ਉੱਤੇ, ਔਰ ਆਹ ਇਹਦੀ ਕਾਪੀ ਸਾਰੇ ਨੋਟਰਾਈਜ਼ਡ ਹੈ ਔਰ ਉਹਦੇ ਚ ਬੜਾ ਕਲੀਅਰ ਲਿਖਿਆ, ਮੈਂ ਬਿਲਕੁਲ ਥੋੜਾ ਬਰੀਫ ਚ ਪੜ੍ਹ ਦੇਣਾ। ਅ ਮੌਜੂਦਾ ਬਲਵਿੰਦਰ ਸਿੰਘ ਜਾਂ ਜੋ ਰਸਤੇ ਹੈ ਆਸੇ-ਪਾਸੇ ਔਰ ਵਾਕਾ, ਹਾਂ, ਵਾਕਾ ਰਕਬਾ ਸ਼ਹੀਦ ਊਧਮ ਸਿੰਘ ਜਗਤਪੁਰ ਬਸਤੀ ਸੁਨਾਮ ਊਧਮ ਸਿੰਘ ਤਹਿਸੀਲ ਊਧਮ ਸਿੰਘ ਵਾਲਾ ਸੰਗਰੂਰ ਦੀ ਮਲਕੀਅਤ ਪੰਜਾਬ ਵਕਫ ਬੋਰਡ ਦੀ ਹੈ, ਜਿਸ ਦੇ ਅਸੀਂ ਬਾਹਿੱਸਾ ਬਰਾਬਰ ਕਾਬਜ ਹਾਂ, ਹਰ ਭਾਰ ਤੋਂ ਖਾਲੀ ਹੈ, ਜੋ ਕਿ ਹੁਣ ਅਸੀਂ ਆਪਣੇ ਸਹੀ ਹੋਸ਼ ਹਵਾਸ ਤੇ ਠੀਕ ਅਕਲ ਨਾਲ ਬਿਨਾਂ ਕਿਸੇ ਦਬਾਅ ਤੋਂ ਆਪਣੀ ਉਕਤ ਅਰਾਜ਼ੀ ਦਾ ਕਬਜ਼ਾ ਗ੍ਰਾਮ ਪੰਚਾਇਤ ਸ਼ਹੀਦ ਊਧਮ ਸਿੰਘ ਨਗਰ ਜਗਤਪੁਰਾ ਸੁਨਾਮ ਊਧਮ ਸਿੰਘ ਵਾਲਾ ਸੰਗਰੂਰ ਦੇ ਪਾਸ ਹਿੱਬਾ ਕਰ ਦਿੱਤੀ ਹੈ। ਸੋ ਉਹਨਾਂ ਨੇ ਆਪਣੀ ਸਰਪੰਚੀ ਲੈ ਕੇ ਇਹ ਚੀਜ਼ ਆਪਦੀ ਜਿਹੜੀ ਜ਼ਮੀਨ ਉਹ ਵਾਹੁੰਦੇ ਸੀ, ਜੋ ਲਿਖਿਆ ਹੈ ਪੰਜਾਬ ਵਕਫ ਬੋਰਡ ਦੀ, ਉਹ ਪੰਚਾਇਤ ਨੂੰ ਦੇਤੀ ਇਸ ਦੇ ਮੁਤਾਬਕ। ਉਹ ਜਦੋਂ ਸਰਪੰਚ ਬਣ ਗਏ ਔਰ ਉਸ ਤੋਂ ਬਾਅਦ ਪੰਚਾਇਤ ਦਾ ਪੈਸਾ ਵੀ ਇੱਥੇ ਲੱਗ ਗਿਆ। ਤੁਸੀਂ ਦੇਖੋ ਖੂਹ ਬਣੇ ਹੋਏ ਆ, ਜਿਹੜਾ ਪਾਣੀ ਸਾਫ਼ ਕਰਕੇ, ਜਿਹੜਾ ਗਲੀਆਂ ਨਾਲੀਆਂ ਦਾ ਬਰਸਾਤੀ ਪਾਣੀ ਨੂੰ ਸਾਫ਼ ਕਰਕੇ ਟੋਬੇ 'ਚ ਪਾਉਂਦੇ ਆ। ਇਹ ਖੂਹ ਵੀ ਸਾਰਾ ਮੈਂ ਸਮਝਦਾ ਕਾਫੀ ਪੈਸਾ ਲੱਗਿਆ ਹੋਣਾ ਪੰਚਾਇਤ ਦਾ, ਤੇ ਇਹ ਇਹ ਸਾਰੇ ਪੰਚਾਇਤੀ ਲੱਗ ਵੀ ਗਿਆ। ਹੁਣ ਪਿਛਲੇ ਦਿਨਾਂ ਦੇ ਵਿੱਚ ਇਹ ਨੋਟਿਸ ਆ ਗਿਆ ਹੈ ਆਪਣੇ ਪੰਚਾਇਤ ਦੇ ਮੈਂਬਰਾਂ ਨੂੰ ਅ, ਅਦਾਲਤ ਵੱਲੋਂ ਅਦਾਲਤ ਵੱਲੋਂ ਸਾਰੇ ਪੰਚਾਇਤ ਦੇ ਮੈਂਬਰਾਂ ਨੂੰ ਨੋਟਿਸ ਆਇਆ ਹੈ ਔਰ ਨੋਟਿਸ ਹੈ ਜਸਪ੍ਰੀਤ ਸਿੰਘ, ਉਮਰ ਇਕੱਤੀ ਸਾਲ, ਪੁੱਤਰ ਮਨਜੀਤ ਸਿੰਘ, ਪੁੱਤਰ ਗੁਰਚਰਨ ਸਿੰਘ। ਮਨਜੀਤ ਸਿੰਘ ਦੇ ਪੁੱਤਰ ਨੇ ਇਹ ਮੋਟਾ-ਮੋਟਾ ਜੋ ਮੈਂ ਪੜ੍ਹਿਆ ਲਿਖਿਆ ਹੈ ਕਿ ਮੇਰਾ ਬਾਪ ਮਨਜੀਤ ਸਿੰਘ ਤੇ ਪੰਚਾਇਤ ਦੇ ਲੋਕ ਮਿਲ ਕੇ ਇਸ ਥਾਂ ਤੇ, ਜੋ ਕਿ ਸਾਡੀ ਹੈ, ਇਹਦਾ ਨੰਬਰ ਤਿੰਨ ਸੌ ਇਕਾਨਵੇਂ ਹੈ, ਸਮਥਿੰਗ ਹੈ, ਔਰ ਉੱਥੇ ਇਹ ਕਬਜ਼ਾ ਕਰਨਾ ਚਾਹੁੰਦੇ ਔਰ ਗੰਦਾ ਪਾਣੀ ਪਾਣਾ ਚਾਹੁੰਦੇ ਹੈ, ਇਹਨਾਂ ਨੂੰ ਰੋਕਿਆ ਜਾਵੇ। ਜਦ ਕਿ ਇਹ ਸੱਤ ਸਾਲ ਪਹਿਲਾਂ ਹੀ ਇਹ ਦੇ ਚੁੱਕੇ ਹੈ ਉਸ ਸਟਾਮ ਦੇ ਮੁਤਾਬਕ, ਔਰ ਇੱਥੇ ਆ ਸਾਰਾ ਪੈਸਾ ਲੱਗਿਆ ਹੋਇਆ ਪੰਚਾਇਤ ਦਾ। ਇੱਕ ਤਾਂ ਵੱਡੀ ਗੱਲ ਸਵਾਲ ਇੱਥੇ ਇਹ ਉੱਠਦਾ ਹੈ ਕਿ ਜਿਹੜੀ ਵਕਫ ਬੋਰਡ ਦੀ ਜ਼ਮੀਨ ਹੋਵੇ, ਕੋਈ ਵੀ ਇਹਦੇ 'ਚ ਕਬਜ਼ਾ ਹੋਵੇ, ਉਹ ਕੀ ਕਿਸੇ ਦੂਜੇ ਨੂੰ ਦੇ ਸਕਦਾ? ਉਹ ਪੰਚਾਇਤ ਨੂੰ ਦੇ ਸਕਦਾ? ਜੋ ਕਾਨੂੰਨ ਮੁਤਾਬਕ ਮੈਨੂੰ ਸਮਝ ਹੈ, ਸ਼ਾਇਦ ਉਹ ਨਹੀਂ ਦੇ ਸਕਦਾ। ਮਨਜੀਤ ਸਿੰਘ ਨੇ ਆਪਣੀ ਪੰਚਾਇਤੀ, ਆਪਣੀ ਸਰਪੰਚੀ ਬਣਨ ਵਾਸਤੇ ਦੇ ਤਾਂ ਦਿੱਤੀ, ਪੰਚਾਇਤ ਦਾ ਪੈਸਾ ਵੀ ਲਾਤਾ, ਤੇ ਅੱਜ ਘਰ ਦੇ ਵਿੱਚ ਹੀ ਆਪਣੇ ਪੁੱਤਰ ਦੇ ਕੋਲੋਂ ਕੇਸ ਕਰਵਾਤਾ ਤਾਂ ਕਿ ਸ਼ਾਇਦ ਸਰਕਾਰ ਦਾ ਜ਼ੋਰ ਹੋਵੇ। ਮੈਂ ਨਹੀਂ ਸਮਝਦਾ ਕਿ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਸ ਚੀਜ਼ ਦੀ ਨੌਲੇਜ ਵੀ ਹੋਵੇ, ਪਰ ਕਿਉਂਕਿ ਰਿਸ਼ਤੇਦਾਰੀ ਹੈ, ਹੋ ਸਕਦਾ ਹੈ ਹੋਰ ਵੀ ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਹੋ ਸਕਦਾ ਉਸ ਦੇ ਅਸਰ ਥੱਲੇ ਵੀ ਲੋਕ ਡਰ ਜਾਣਗੇ ਕਿ ਕਬਜ਼ਾ ਮੈਨੂੰ ਦੇਵਾਂਗੇ, ਜ਼ਮੀਨਾਂ ਮਹਿੰਗੀਆਂ, ਤੇ ਇਸ ਤਰ੍ਹਾਂ ਦਾ ਇਹ ਇੱਥੇ ਚੱਲ ਰਿਹਾ। ਔਰ ਦੂਜਾ ਜਿਹੜਾ ਸਵਾਲ ਹੈ ਕਿ ਕਿਸੇ ਜ਼ਮੀਨ ਤੇ ਜਿਹੜੀ ਪੰਚਾਇਤ ਦੇ ਕਬਜ਼ੇ 'ਚ ਹੋਵੇ, ਜਿਹਦੇ 'ਚ ਸਰਕਾਰੀ ਪੈਸਾ ਲੱਗ ਜੇ ਪੰਚਾਇਤ ਦੇ ਥਰੂ, ਕੀ ਉਹਨੂੰ ਵਾਪਸ ਲਿਆ ਜਾ ਸਕਦਾ? ਮੈਨੂੰ ਇਹ ਵੀ ਲੱਗਦਾ ਕਿ ਨਹੀਂ ਆਪਾਂ ਲੈ ਸਕਦੇ। ਸੋ ਬਾਕੀ ਇਹ ਹੁਣ ਕਿਉਂਕਿ ਕੋਰਟ ਦਾ ਮਸਲਾ ਹੈ, ਮੈਂ ਤਾਂ ਇਹਨਾਂ ਕੋਲ ਆਇਆ, ਸਾਡੇ ਜੋ ਗਰੀਬ ਬਸਤੀ ਵਾਲੇ ਆ, ਦੇਖੋ ਸਾਡੀਆਂ ਮਾਤਾ ਭੈਣਾਂ ਖੜੀਆਂ, ਕਿ ਬਿਲਕੁਲ ਜੋ ਮੈਂ ਹੁਣ ਤੱਕ ਸਮਝਦਾ ਇਹ ਐਵੇਂ ਧੋਖਾ ਦਿੱਤਾ ਜਾ ਰਿਹਾ। ਵੋਟਾਂ ਲੈ ਲੀਆਂ, ਵੋਟਾਂ ਦੇ ਬਦਲੇ 'ਚ ਚਾਰ ਕਨਾਲਾਂ ਦਿੱਤੀਆਂ, ਹੁਣ ਉਹ ਟਾਈਮ ਖਤਮ ਹੋ ਗਿਆ। ਹੁਣ ਉਹ ਕਹਿੰਦੇ ਜੀ ਸਾਨੂੰ ਅਸੀਂ ਜ਼ਮੀਨ ਆਪਦੀ ਉਸ ਜ਼ੋਰ ਨਾਲ, ਸਰਕਾਰ ਦੇ ਜ਼ੋਰ ਨਾਲ, ਤੁਹਾਨੂੰ ਥੋੜਾ ਜਿਹਾ ਡਰਾ ਕੇ ਜਾਂ ਅਦਾਲਤ ਦੇ ਜ਼ੋਰ ਨਾਲ ਅਸੀਂ ਤੁਹਾਡੇ ਤੋਂ ਵਾਪਸ ਲਵਾਂਗੇ। ਇੱਥੇ ਤਾਂ ਬੜੇ ਲੀਡਰ, ਬੜੀਆਂ ਸਰਕਾਰਾਂ ਕੰਮ ਕਰਦੀਆਂ, ਵੋਟਾਂ ਪੈਂਦੀਆਂ, ਕੰਮ ਕਰਦੇ। ਇਸ ਵੇਲੇ ਵੋਟਾਂ ਦਾ ਕੰਮ ਖਤਮ ਹੋ ਜਾਏ ਤੇ ਸੜਕਾਂ ਪੱਟ ਕੇ ਥੋੜੀ ਲੈ ਜਾਓਗੇ, ਦੁਬਾਰਾ ਥੋੜੀ ਇਹ ਕਰ ਲਓਗੇ। ਇਹ ਗਲਤ ਹੈ, ਇਹ ਡੈਮੋਕ੍ਰੇਸੀ 'ਚ ਨਹੀਂ ਹੈ। ਬਿਲਕੁਲ ਤੁਹਾਡੇ ਨਾਲ ਖੜੇ ਆ, ਜਿੱਥੇ ਗੱਲ ਕਿਸੇ ਦੀ ਥਾਂ ਤੇ ਸਹੀ ਹੋਊਗੀ, ਧੱਕਾ ਕਿਸੇ ਗਰੀਬ ਨਾਲ ਖਾਸ ਕਰਕੇ ਹੋਊਗਾ, ਉੱਥੇ ਰਾਜਿੰਦਰ ਦੀਪਾ ਅੱਜ ਵੀ ਖੜਾ ਹੈ, ਪਹਿਲਾਂ ਵੀ ਖੜਾ ਰਹਿੰਦਾ ਸੀ, ਅਗਾਂਹ ਵੀ ਖੜੂਗਾ। ਤੁਹਾਡੇ ਨਾਲ ਅੱਗੇ ਇੱਕ ਇੱਕ ਡਾਹ ਕੇ ਖੜਾਂਗੇ। ਇਹ ਨਹੀਂ ਕੀ ਗੱਲ ਵੀ ਲੀਡਰ ਸਿਰਫ ਹਾਰ ਪਵਾਉਣ ਨੂੰ ਹੁੰਦੇ ਆ, ਡਾਂਗ ਨਾਲ ਖੜਨ ਵਾਲੇ ਵੀ ਲੀਡਰ ਹੋਣੇ ਚਾਹੀਦੇ ਜਿੱਥੇ ਧੱਕਾ ਹੁੰਦਾ, ਖਾਸ ਕਰਕੇ ਗਰੀਬ ਨਾਲ। ਤੁਸੀਂ ਦਿਹਾੜੀਦਾਰ ਬੰਦੇ ਹੋ, ਸਵੇਰੇ ਆਪਦਾ ਦਿਹਾੜੀ ਕਰਦੇ ਹੋ, ਸ਼ਾਮ ਨੂੰ ਰੋਟੀ ਖਾਂਦੇ ਹੋ। ਤੁਹਾਡੇ ਦਿਮਾਗ ਤੇ ਟੈਨਸ਼ਨ ਨਾ ਹੋਵੇ, ਵਕੀਲ ਕਰਦੇ ਫਿਰੋ, ਫਿਰ ਕਹੋ ਜੀ ਅਸੀਂ ਦੇ ਦਿੰਨੇ ਆ, ਤੇ ਤੁਹਾਡੀ ਕੋਈ ਸੁਣੇ ਨਾ, ਇਹ ਤਾਂ ਬਹੁਤ ਧੱਕਾ ਹੈ। ਇਹ ਨਹੀਂ ਹੋਣ ਦਵਾਂਗੇ ਆਪਾਂ। ਮੈਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਉਣ ਆਇਆ।
ਇਹਨਾਂ ਨੂੰ ਪੁੱਛ ਲੈਂਦੇ ਹਾਂ। ਬੇਬੇ, ਕੀ ਹੋ ਰਿਹਾ?
ਹਾਂ, ਵੇਖੋ, ਪੰਜ ਪੰਜ ਸੌ ਰੁਪਿਆ ਕਹਿੰਦੇ ਸੀ।
ਅਸੀਂ ਵੀ ਪੰਜ ਪੰਜ ਸੌ ਦਿੱਤਾ ਇਹਨੂੰ ਵਕੀਲ ਕਰਨ ਦੇ ਮਾਰਿਆਂ ਨੂੰ।
ਅੱਛਾ।
ਸਾਰਿਆਂ ਨੇ ਘਰਾਂ ਨੇ।
ਹੁਣ ਪਰੇਸ਼ਾਨੀ ਕੀ ਆ ਰਹੀ ਹੈ ਤੁਹਾਨੂੰ?
ਸਾਨੂੰ ਪਰੇਸ਼ਾਨੀ ਇਹ ਆ ਕਿ ਉੱਥੇ ਟਰੈਕਟਰ ਲੈ ਕੇ ਆ ਕੇ ਇਹਨੇ ਕੜਾਹ ਮਾਰਤਾ, ਜਿਹੜੀਆਂ ਅਸੀਂ ਐਂ ਵੱਟਾਂ ਲਾਈਆਂ ਸੀ, ਹਾਰ ਕੇ ਜੇਸੀਬੀ ਮੰਗਾਈ ਫਿਰ।
ਅੱਛਾ।
ਇੱਕ ਇਹ- ਇੱਥੇ ਅੱਜ ਅੱਗੇ ਆ ਜਾਓ।
ਆ ਜਾਓ, ਆ ਜਾਓ, ਆ ਜਾਓ।
ਸਾਰੀਆਂ ਭੈਣਾਂ ਲੱਗ ਰਹੀਆਂ ਸੀ ਕੰਮ ਤੇ।
ਅੱਛਾ।
ਕੰਮ ਬੰਦ ਕਰ ਦੋ ਕਹਿੰਦੇ। ਕਹਾੜੀ ਦਾ ਦਬਕਾ ਦੇ ਕੇ ਭੈਣਾਂ ਨੂੰ ਸਾਰੀਆਂ ਨੂੰ ਬਾਹਰ ਹਟਾ ਗਏ, ਜੇਸੀਬੀ ਵਾਲੇ ਨੂੰ ਭਜਾਤਾ। ਮਨਜੀਤ ਦਾ ਬੇਟਾ ਜੀ।
ਅੱਛਾ, ਉਹ ਆਇਆ।
ਹਾਂ। ਮੌਕੇ ਦੀ ਸਰਕਾਰ ਦਾ ਫਾਇਦਾ ਲੈ ਰਹੇ ਨੇ ਨਾ।
ਕੀ ਨਾਮ ਕੀ? ਨਾਮ ਕੀ ਸੀ ਉਹਦਾ, ਮਨਜੀਤ ਦੇ ਬੇਟੇ ਦਾ?
ਅਸੀਂ ਤਾਂ ਜੀ ਜੋਬਨ ਕਹਿੰਦੇ, ਸਾਨੂੰ ਨਹੀਂ ਪਤਾ ਪੱਕੇ ਨਾਮ ਦਾ ਕੀ ਹੈਗਾ।
ਜਸਪ੍ਰੀਤ ਸਿੰਘ।
ਤੇ ਤੁਹਾਨੂੰ ਕੀ ਕਹਿ ਕੇ ਦਿੱਤੀ ਸੀ ਇਹ ਜ਼ਮੀਨ?
ਇਹ ਤਾਂ ਹੀ ਸਦਾ ਵਾਸਤੇ ਕਹੀ ਸੀਗੀ।
ਹਾਂ।
ਸਹਿਮਤੀ ਨਾਲ ਸਾਡੇ ਹਾਰ ਪਾ ਦਿਓ, ਕਹਿੰਦੇ ਅਸੀਂ ਸਦਾ ਵਾਸਤੇ ਦੇਵਾਂਗੇ। ਸਾਨੂੰ ਐ ਨਹੀਂ ਪਤਾ ਸੀ ਵੀ ਛੇ ਸਾਲ ਸਰ- ਪ- ਪੰਚਾਇਤ ਰੱਖ ਕੇ ਸਾਨੂੰ ਧੋਖਾ ਦੇਣਗੇ।
ਅੱਛਾ, ਤੁਸੀਂ ਇਸੇ ਕਰਕੇ ਹੀ ਸਰਪੰਚ ਬਣਾਇਆ ਸੀ?
ਸਰਪੰਚੀ ਮਿਲੇ।
ਅਸੀਂ ਤਾਂ ਜੀ ਉੱਥੇ ਜਾ ਕੇ ਹਾਰ ਪਵਾ ਕੇ ਲਿਆਏ, ਵਧੀਆ ਰੋਜ਼ ਮੈਂ ਸਾਰਾ ਕਰਿਆ, ਨੱਚ ਕੁੱਦ ਕੇ ਆਏ ਆਂਗੇ।
ਸੋਭੇ ਦੇ ਮਾਰਿਆਂ ਨੇ ਸਾਰੇ ਪਿੰਡਾਂ ਨੇ ਹਾਰ ਪਾਏ।
ਹਾਂਜੀ। ਹਾਂ ਬੇਬੇ, ਇਹ ਸਰਪੰਚ ਬਣਾਇਆ ਤੁਸੀਂ?
ਹਾਂ, ਬਣਾਇਆ।
ਅੱਛਾ, ਹੁਣ ਕੀ ਫਿਰ ਕੀ?
ਹੁਣ ਉਹ ਕ- ਸਰਪੰਚੀ ਦੇ ਆਹ ਦੇ ਕੇ ਖੂਹ ਦਾ ਉਹ ਸੱਤ ਹੁਣ ਮੰਗਦਾ।
ਹਾਂ।
ਬੋਲ।
ਫਿਰ ਸਾਰੇ ਪਿੰਡ ਦੇ ਪਾਣੀ ਦੀ ਪ੍ਰੋਬਲਮ ਆ ਜੂਗੀ।
ਹਾਂਜੀ, ਆ ਜੂਗੀ।
ਜਵਾਕਾਂ ਦੇ ਪਹਿਲਾਂ ਹੀ ਗੋਡੇ ਵਿੰਗੇ ਹੋਏ ਪਏ ਜੀ, ਪਾਣੀ ਕੱਢ ਕੱਢ ਕੇ।
ਹੈ ਜੀ।
ਭਾਈ, ਇਹ ਜੀ ਇੱਕ ਸਵਾਲ ਹੋਰ ਹੈ, ਉਹਨਾਂ ਨੇ ਕੋਰਟ 'ਚ ਕੇਸ ਲਗਾਤਾ। ਇੱਕ ਮਿੰਟ, ਇੱਕ ਮਿੰਟ। ਜੀ ਭਾਈ, ਉਹਨਾਂ ਨੇ ਕੋਰਟ 'ਚ ਕੇਸ ਲਗਾਤਾ, ਪਰ ਸਰਕਾਰ ਨੂੰ ਪਾਰਟੀ ਵੀ ਬਣਾਉਣਾ ਚਾਹੀਦਾ ਸੀ, ਸਰਕਾਰ ਦਾ ਵੀ ਪੈਸਾ ਲੱਗਿਆ।
ਚਲੋ, ਹੁਣ ਇਹਨਾਂ ਦਾ ਵਕੀਲ ਇਹਨਾਂ ਨੂੰ ਸਲਾਹ ਦਊਗਾ, ਸਾਰੇ ਕਾਗਜ਼ਾਤ ਦੇਖਣਗੇ। ਵੇਖੋ, ਗਰੀਬ ਦਾ ਮੈਂ ਵੀ ਰਾਜਨੀਤੀ ਚ ਹਾਂ।
ਨਹੀਂ, ਤੁਸੀਂ ਵੀ ਰਾਜਨੀਤੀ ਚੋਂ ਵੀ ਇਹ ਹੋਣਾ- ਹੋਣਾ ਚਾਹੀਦਾ ਸੀ ਨਾ ਵੀ ਇਹ ਕਿਤੇ ਨਾ ਕਿਤੇ।
ਹਾਂ, ਮੈਂ ਚਲੋ ਹਜੇ ਮੈਂ ਵੀ ਵਕੀਲ ਨਾਲ ਸਲਾਹ ਕਰੂੰਗਾ ਇਹਨਾਂ ਦੇ ਨਾਲ।
ਵੀ ਸਰਕਾਰ ਦਾ ਪੈਸਾ ਲੱਗਿਆ।
ਪਰ ਦੇਖੋ, ਪੰਜ ਪੰਜ ਸੌ ਰੁਪਿਆ ਦਿਹਾੜੀ ਚੋਂ ਕੱਢ ਕੇ ਵਕੀਲ ਕੀਤਾ ਇਹਨਾਂ ਨੇ। ਵੇਖੋ, ਮਤਲਬ ਇਹ ਧੱਕਾ ਸਰਕਾਰ ਦਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ। ਹਾਲਾਂਕਿ ਮੈਂ ਫਿਰ ਕਹਿਣਾ ਕਿ ਮੈਂ ਨਹੀਂ ਸਮਝਦਾ ਕਿ ਭਗਵੰਤ ਮਾਨ ਸਾਹਿਬ ਨੇ ਫੋਨ ਕੀਤਾ ਹੋਵੇ, ਮੈਂ ਇਹ- ਇਸ ਗੱਲ ਨੂੰ ਨਹੀਂ ਇਸ ਮੈਂ ਇਹ ਕਹਿ ਰਿਹਾ, ਪਰ ਚਲੋ ਅਸਰ ਹੋ ਜਾਂਦਾ ਅਫਸਰਾਂ ਤੇ।
ਦਿੱਤਾ ਜੀ ਵੀ ਕੰਮ ਕੀ ਪਤਾ ਉਹਨੂੰ ਪਤਾ ਬਣਾ
ਮੈਂ ਉਹਨਾਂ ਨੂੰ ਪਤਾ ਵੀ ਨਹੀਂ ਹੋਣਾ, ਪਰ ਕਿਉਂਕਿ ਇਹ ਪਿੰਡ ਵਾਲਿਆਂ ਨੂੰ ਪਤਾ ਵੀ ਉਹਨਾਂ ਦਾ ਰਿਸ਼ਤੇਦਾਰ ਹੈ, ਉਹਨਾਂ ਦਾ ਮਾਮੇ ਦਾ ਮੁੰਡਾ ਹੈ, ਤੇ ਇੱਥੇ ਜੇ ਆਣਗੇ, ਜੇਸੀਬੀ ਲੈ ਕੇ ਕੰਮ ਬੰਦ ਕਰਾਣਗੇ, ਕੰਮ ਬੰਦ ਕਰ ਦੇਣਗੇ।
ਉਹਨੂੰ ਬੰਦ ਕਰੇ ਪਤਾ।
ਅੱਜ ਵੇਖੋ, ਆਪਾਂ ਆਏ ਆ, ਕਿੰਨੀ ਬਦਬੂ ਮਾਰ ਰਹੀ ਹੈ। ਆਪਾਂ ਪੁੱਛਿਆ ਆ ਕੇ ਵੀ ਇੱਥੇ ਸਫਾਈ ਕਿਉਂ ਨਹੀਂ ਹੋ ਰਹੀ, ਉਹ ਕਹਿੰਦੇ ਉਹ ਬੰਦ ਕਰਾ ਕੇ ਕੰਮ।
ਨਹੀਂ, ਮੁੰਡਾ ਵੀ ਜੀ ਉਹਦੇ ਜਿੱਦੇ ਸਰਪੰਚ ਬਣਾਏ ਤੇ ਸੀ ਨਾਲ ਗਿਆ ਸੀ ਉੱਥੇ।
ਹਾਂ।
ਕਿਹੜਾ ਦੁੱਧ ਚੁੰਗਦਾ ਸੀ।
ਜਿਹੜਾ ਯੈਸ, ਇਹਨਾਂ ਦੀ ਗੱਲ ਸੁਣੋ।
ਫੇਰ ਵੀ ਅਸੀਂ ਦੁੱਧ ਚੁੰਗਦਾ ਸੀ ਵੀ ਨਿਆਣਾ ਸੀ ਉਹ।
ਹਾਂਜੀ, ਦੁਬਾਰਾ ਦੱਸੋ ਸਾਰੀ ਗੱਲ।
ਜਿੱਦੇ ਜੀ ਅਸੀਂ ਸਰਪੰਚ ਬਣਾਏ, ਮੁੰਡਾ ਨਾਲ ਤੇ ਸਾਡੇ, ਹਾਰ ਪਵਾ ਕੇ ਲਿਆ, ਅਸੀਂ ਨੱਚਦੇ ਕੁੱਦਦੇ ਸਾਰਾ ਕੁਝ ਕਰਕੇ ਆਏ ਆ।
ਜਸਪ੍ਰੀਤ ਜੀ ਨੇ ਕੇਸ ਪਾਇਆ ਹੈ।
ਉੱਥੇ ਘਰੇ ਪਕੌੜੇ ਵੀ ਕੱਢੇ ਨੇ ਜੀ, ਸਾਰੀ ਬਸਤੀ ਸਾਡੀ ਜਿੰਨਾ ਵੀ ਕੋਈ ਉਹ ਲੈਤਾ, ਸਭ ਨੇ ਲੈਤਾ ਹੈਗਾ ਜੀ। ਉਹ ਤਾਂ ਮੁੰਡਾ ਕਹਿ ਦਿੰਦਾ ਵੀ ਡੈਡੀ ਤੂੰ ਉਹ ਨਾ ਕਰ, ਇਹ ਕਿਉਂ ਕੀ ਕੰਮ ਕਰ ਰਿਹਾ।
ਉਸ ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ ਹੁਣ?
ਮੁੰਡੇ ਦੀ ਉਮਰ ਤਾਂ ਇੱਕੀ ਬਾਈ ਸਾਲ
ਮੁੰਡੇ ਆ ਬਾਈ।
ਇੱਕ ਮਿੰਟ ਯਾਰ, ਬੋਲਣ ਦੋ ਇਹਨੂੰ।
ਇਕੱਤੀ ਸਾਲ ਦੀ ਉਮਰ ਹੈ।
ਸਾਲ ਦੀ ਉਮਰ ਆ ਜੀ।
ਉਦੋਂ ਵੀ ਉਹ ਕਹਿ ਸਕਦਾ।
ਗੱਲ ਨਹੀਂ, ਅਠਾਰਾਂ ਵਾਲਾ ਨਹੀਂ ਹੈ।
ਜਦੋਂ ਕੋਈ ਬੱਚਾ ਗੱਭਰੂ ਹੁੰਦਾ ਹੈ, ਕੋਈ ਡੈਡੀ ਗਲਤ ਕੰਮ ਕਰ ਰਿਹਾ, ਉਹਦੀ ਬਾਂਹ ਫੜ ਕੇ ਕਹਿੰਦਾ, ਡੈਡੀ ਕੀ ਕਰ ਰਿਹਾ ਹੈ? ਜਦੋਂ ਕੋਈ ਵੀ ਬੱਚਾ ਹੈ।
ਇੱਕ ਮਿੰਟ, ਇੱਕ ਮਿੰਟ।
ਲਾਈਵ ਬੰਦ ਹੋ ਗਈ ਨਾ?
ਚਲੋ ਹਾਂਜੀ।
ਕਰ ਜੀ ਦੀਪਾ ਜੀ, ਕੀ ਮਸਲਾ ਹੈ ਤੇ?